ਹੈਲੋ ਐਵਰੀਵਨ, ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ, ਜੋ ਕਿ UKG ਜਮਾਤ ਦੀ ਕਿਤਾਬ ਹੈ, ਉਸ ਵਿੱਚੋਂ ਸਫ਼ਾ ਨੰਬਰ 28, ਦੁਲੈਂਕੜ, ਸਫ਼ਾ ਨੰਬਰ 28, ਦੁਲੈਂਕੜ। ਦੁਲੈਂਕੜ ਦੀ ਸਾਊਂਡ ਊ ਹੁੰਦੀ ਹੈ, ਊ, ਠੀਕ ਹੈ। ਅਤੇ ਸਾਈਨ ਇਸ ਦਾ ਅੱਖਰ ਦੇ ਨਾਲ ਦੋ ਨੀਚੇ ਸਲੀਪਿੰਗ ਲਾਈਨਸ ਲੱਗੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਅਸੀਂ ਦੁਲੈਂਕੜ ਆਖਦੇ ਹਾਂ। ਠੀਕ ਹੈ, ਇਸ ਨੂੰ ਕੀ ਕਹਿੰਦੇ ਹਨ? ਦੁਲੈਂਕੜ, ਦੁਲੈਂਕੜ। ਅਤੇ ਹਰ ਅੱਖਰ ਦੇ ਨੀਚੇ ਆਂਦੀ ਹੈ ਤੇ ਔਂਕੜ ਦੀ ਇੱਕ ਸਲੀਪਿੰਗ ਲਾਈਨ ਨੀਚੇ ਲੱਗੀ ਹੁੰਦੀ, ਜਿਸ ਨੂੰ ਅਸੀਂ ਔਂਕੜ ਆਖਦੇ ਹਾਂ। ਤੇ ਦੁਲੈਂਕੜ ਦੇ ਵਿੱਚ ਦੋ, ਦੁਲੈਂਕੜ ਮਤਲਬ ਦੋ, ਦੋ, ਦੋ ਲੱਗੀਆਂ ਹੁੰਦੀਆਂ, ਉਸ ਨੂੰ ਅਸੀਂ ਦੁਲੈਂਕੜ ਆਖਦੇ ਹਾਂ। ਜਿਵੇਂ ਸੱਸੇ ਦੁਲੈਂਕੜ ਸੂ, ਪੱਪੇ ਦੁਲੈਂਕੜ ਪੂ, ਊੜੇ ਦੁਲੈਂਕੜ ਊ। ਚਲੋ ਪੜ੍ਹੋ। ਊੜੇ ਦੁਲੈਂਕੜ ਊ, ਠੱਠਾ ਊਠ। ਸੱਸੇ ਦੁਲੈਂਕੜ ਸੂ, ਰਾਰਾ ਸੂਰ। ਚੱਚੇ ਕੰਨਾ ਚਾ, ਕੱਕੇ ਦੁਲੈਂਕੜ ਕੁ, ਚਾਕੂ। ਸੱਸੇ ਦੁਲੈਂਕੜ ਸੂ, ਰਾਰਾ ਜੱਜਾ, ਸੂਰਜ। ਖੱਖਾ ਜੱਜੇ ਦੁਲੈਂਕੜ ਜੂ, ਰਾਰਾ ਖਜੂਰ। ਸੱਸਾ ਕੱਕੇ ਦੁਲੈਂਕੜ ਕੂ, ਲੱਲਾ ਸਕੂਲ। ਠੀਕ ਹੈ ਜੀ, ਹੁਣ ਅਸੀਂ ਇਸ ਦੇ ਦੋ ਅੱਖਰਾਂ ਵਾਲੇ ਸ਼ਬਦ ਪੜ੍ਹਾਂਗੇ। ਊੜੇ ਦੁਲੈਂਕੜ ਊ, ਠੱਠਾ ਊਠ। ਝੱਝੇ ਦੁਲੈਂਕੜ ਝੂ, ਠੱਠਾ ਝੂਠ। ਸੱਸੇ ਦੁਲੈਂਕੜ ਸੂ, ਟੈਂਕਾ ਸੂਟ। ਬੱਬੇ ਦੁਲੈਂਕੜ ਬੂ, ਟੈਂਕਾ ਬੂਟ। ਸੱਸੇ ਦੁਲੈਂਕੜ ਸੂ, ਲੱਲਾ ਸੂਲ। ਪੱਪੇ ਦੁਲੈਂਕੜ ਪੂ, ਲੱਲਾ ਪੂਲ। ਕੱਕੇ ਦੁਲੈਂਕੜ ਕੂ, ਲੱਲਾ ਕੂਲ। ਮੰਮੇ ਦੁਲੈਂਕੜ ਮੂ, ਲੱਲਾ ਮੂਲ। ਸੱਸੇ ਦੁਲੈਂਕੜ ਸੂ, ਰਾਰੇ ਬਿਹਾਰੀ ਰੀ, ਸੂਰੀ। ਪੱਪੇ ਦੁਲੈਂਕੜ ਪੂ, ਰਾਰੇ ਬਿਹਾਰੀ ਰੀ, ਪੂਰੀ। ਕੱਕੇ ਦੁਲੈਂਕੜ ਕੂ, ੜਾੜੇ ਬਿਹਾਰੀ ੜੀ, ਕੂੜੀ।
ਪੱਪੇ ਦੁਲੈਂਕੜ ਪੂ, ੜਾੜੇ ਬਿਹਾਰੀ ੜੀ, ਪੂੜੀ। ਝੱਝੇ ਦੁਲੈਂਕੜ ਝੂ, ਠੱਠੇ ਕੰਨਾ ਠਾ, ਝੂਠਾ। ਚੱਚੇ ਦੁਲੈਂਕੜ ਚੂ, ਚੱਚੇ ਕੰਨਾ ਚਾ, ਚੂਚਾ। ਕੱਕੇ ਦੁਲੈਂਕੜ ਕੂ, ਚੱਚੇ ਕੰਨਾ ਚਾ, ਕੂਚਾ। ਚੱਚੇ ਦੁਲੈਂਕੜ ਚੂ, ਹਾਹੇ ਕੰਨਾ ਹਾ, ਚੂਹਾ। ਸੱਸੇ ਦੁਲੈਂਕੜ ਸੂ, ਈੜੀ ਬਿਹਾਰੀ ਈ, ਸੂਈ। ਛੱਛੇ ਦੁਲੈਂਕੜ ਛੂ, ਈੜੀ ਬਿਹਾਰੀ ਈ, ਛੂਈ। ਮੰਮੇ ਦੁਲੈਂਕੜ ਮੂ, ਲੱਲੇ ਬਿਹਾਰੀ ਲੀ, ਮੂਲੀ। ਸੱਸੇ ਦੁਲੈਂਕੜ ਸੂ, ਲੱਲੇ ਬਿਹਾਰੀ ਲੀ, ਸੂਲੀ। ਚੱਚੇ ਦੁਲੈਂਕੜ ਚੂ, ਨੰਨੇ ਬਿਹਾਰੀ ਨੀ, ਚੂਨੀ। ਪੱਪੇ ਦੁਲੈਂਕੜ ਪੂ, ਨਾਣੇ ਬਿਹਾਰੀ ਣੀ, ਪੂਣੀ। ਜੱਜੇ ਦੁਲੈਂਕੜ ਜੂ, ੜਾੜੇ ਬਿਹਾਰੀ ੜੀ, ਜੂੜੀ। ਟੈਂਕੇ ਦੁਲੈਂਕੜ ਟੂ, ਟੈਂਕੇ ਬਿਹਾਰੀ ਟੀ, ਟੂਟੀ। ਬੂਟ, ਬੂਟ। ਸੂਲ, ਪੂਲ, ਕੂਲ, ਮੂਲ। ਸੂਰੀ, ਪੂਰੀ, ਕੂੜੀ, ਪੂੜੀ। ਝੂਠਾ, ਚੂਚਾ, ਕੂਚਾ, ਚੂਹਾ। ਸੂਈ, ਛੂਈ, ਮੂਲੀ, ਸੂਲੀ। ਚੂਨੀ, ਪੂਣੀ, ਜੂੜੀ, ਟੂਟੀ। ਹੁਣ ਅਸੀਂ ਤਿੰਨ ਅੱਖਰੀ ਸ਼ਬਦ ਪੜ੍ਹਾਂਗੇ। ਪੱਪੇ ਦੁਲੈਂਕੜ ਪੂ, ਰਾਰਾ ਨੰਨਾ, ਪੂਰਨ। ਚੱਚੇ ਦੁਲੈਂਕੜ ਚੂ, ਰਾਰਾ ਨੰਨਾ, ਚੂਰਨ। ਮੰਮੇ ਦੁਲੈਂਕੜ ਮੂ, ਰਾਰਾ ਤੱਤਾ, ਮੂਰਤ। ਸੱਸੇ ਦੁਲੈਂਕੜ ਸੂ, ਰਾਰਾ ਤੱਤਾ, ਸੂਰਤ। ਸੱਸੇ ਦੁਲੈਂਕੜ ਸੂ, ਰਾਰਾ ਜੱਜਾ, ਸੂਰਜ। ਮੰਮੇ ਦੁਲੈਂਕੜ ਮੂ, ਰਾਰਾ ਖੱਖਾ, ਮੂਰਖ। ਕੱਕਾ ਸੱਸੇ ਦੁਲੈਂਕੜ ਸੂ, ਰਾਰਾ, ਕਸੂਰ। ਜੱਜਾ ਰਾਰੇ ਦੁਲੈਂਕੜ ਰੂ, ਰਾਰਾ, ਜ਼ਰੂਰ। ਕੱਕਾ ਰਾਰੇ ਦੁਲੈਂਕੜ ਰੂ, ਰਾਰਾ, ਕਰੂਰ। ਭੱਬੇ ਦੁਲੈਂਕੜ ਭੂ, ਛੱਛਾ ਨਾਣਾ, ਭੂਸ਼ਣ। ਜੱਜੇ ਦੁਲੈਂਕੜ ਜੂ, ਠੱਠਾ ਨਾਣਾ, ਜੂਠਣ।
ਲੱਲੇ ਦੁਲੈਂਕੜ ਲੂ, ਹਾਹਾ ਨਾਣਾ ਲੂਹਣ। ਪੱਪੇ ਕੰਨਾ ਪਾ, ਲੱਲਾ ਤੱਤੇ ਦੁਲੈਂਕੜ ਤੂ, ਪਾਲਤੂ। ਫੱਫੇ ਕੰਨਾ ਫਾ, ਲੱਲਾ ਤੱਤੇ ਦੁਲੈਂਕੜ ਤੂ, ਫਾਲਤੂ। ਛੱਛਾ ਤੱਤਾ ਰਾਰੇ ਦੁਲੈਂਕੜ ਰੂ, ਸ਼ਤਰੂ। ਸੱਸਾ ਕੱਕੇ ਦੁਲੈਂਕੜ ਕੂ, ਲੱਲਾ ਸਕੂਲ। ਸੱਸਾ ਟੈਂਕੇ ਦੁਲੈਂਕੜ ਟੂ, ਲੱਲਾ ਸਟੂਲ। ਸੱਸਾ ਬੱਬੇ ਦੁਲੈਂਕੜ ਬੂ, ਤੱਤਾ ਸਬੂਤ। ਪੂਰਨ, ਚੂਰਨ, ਮੂਰਤ। ਸੂਰਤ, ਸੂਰਜ, ਮੂਰਖ। ਕਸੂਰ, ਜ਼ਰੂਰ, ਕਰੂਰ। ਭੂਸ਼ਣ, ਜੂਠਣ, ਲੂਣ। ਪਾਲਤੂ, ਫਾਲਤੂ, ਸ਼ਤਰੂ। ਸਕੂਲ, ਸਟੂਲ, ਸਬੂਤ। ਹੁਣ ਅਸੀਂ ਇਸ ਦੀ ਵਾਕ ਰਚਨਾ ਪੜਾਂਗੇ। ਸੱਸੇ ਦੁਲੈਂਕੜ ਸੂ, ਰਾਰਾ ਜੱਜਾ ਸੂਰਜ, ਨੰਨੇ ਸਿਹਾਰੀ ਨੀ, ਕੱਕਾ ਲੱਲਾ ਨਿਕਲ, ਐੜੇ ਕੰਨਾ ਆ, ਈੜੀ ਸਿਹਾਰੀ ਈ, ਐੜੇ ਕੰਨਾ ਆ, ਆਇਆ। ਸੂਰਜ ਨਿਕਲ ਆਇਆ। ਪੱਪੇ ਦੁਲੈਂਕੜ ਪੂ, ਰਾਰਾ ਨੰਨਾ ਪੂਰਨ, ਭੱਬੇ ਦੁਲੈਂਕੜ ਭੂ, ਛੱਛਾ ਨਾਣਾ ਭੂਸ਼ਣ, ਸੱਸੇ ਦੁਲੈਂਕੜ ਸੂ, ਰਾਰਾ ਜੱਜਾ ਸੂਰਜ, ਨੰਨੇ ਸਿਹਾਰੀ ਨੀ, ਕੱਕਾ ਲੱਲਾ ਨਿਕਲ, ਐੜੇ ਕੰਨਾ ਆ, ਈੜੀ ਸਿਹਾਰੀ ਈ, ਐੜੇ ਕੰਨਾ ਆ, ਆਇਆ। ਪੂਰਨ ਭੂਸ਼ਣ ਸੂਰਜ ਨਿਕਲ ਆਇਆ। ਪੂਰਨ ਭੂਸ਼ਣ ਸੂਰਜ ਨਿਕਲ ਆਇਆ। ਊੜੇ ਦੁਲੈਂਕੜ ਊ, ਠੱਠਾ ਨਾਣੇ ਬਿਹਾਰੀ ਨੀ, ਊਠਣੀ, ਗੱਗਾ ਊੜੇ ਦੁਲੈਂਕੜ ਊ, ਗਊ, ਚੱਚਾ ਰਾਰਾ ਦੱਦੇ ਬਿਹਾਰੀ ਦੀ, ਚਰਦੀ, ਐੜੇ ਕੰਨਾ ਆ, ਈੜੀ ਬਿਹਾਰੀ ਈ, ਆਈ। ਊਠਣੀ ਗਊ ਚਰਦੀ ਆਈ। ਕੱਕੇ ਦੁਲੈਂਕੜ ਕੂ, ਲੱਲੇ ਬਿਹਾਰੀ ਲੀ, ਕੂਲੀ, ਕੱਕੇ ਦੁਲੈਂਕੜ ਕੂ, ਲੱਲੇ ਬਿਹਾਰੀ ਲੀ, ਕੂਲੀ, ਮੰਮੇ ਦੁਲੈਂਕੜ ਮੂ, ਲੱਲੇ ਬਿਹਾਰੀ ਲੀ, ਮੂਲੀ, ਖੱਖੇ ਕੰਨਾ ਖਾ, ਈੜੀ ਬਿਹਾਰੀ ਈ, ਖਾਈ। ਕੂਲੀ ਕੂਲੀ ਮੂਲੀ ਖਾਈ। ਚੱਚੇ ਕੰਨਾ ਚਾ, ਕੱਕੇ ਦੁਲੈਂਕੜ ਕੂ, ਚਾਕੂ, ਨੰਨੇ ਕੰਨਾ ਨਾ, ਲੱਲਾ ਨਾਲ, ਕੱਕੇ ਉੱਤੇ ਅੱਧਕ ਟੈਂਕਾ ਕੱਟ, ਕੱਕਾ ਰਾਰਾ ਕਰ, ਖੱਖੇ ਕੰਨਾ ਖਾ, ਈੜੀ ਬਿਹਾਰੀ ਈ, ਖਾਈ। ਚਾਕੂ ਨਾਲ ਕੱਟ ਕਰ ਖਾਈ। ਚੱਚੇ ਦੁਲੈਂਕੜ ਚੂ, ਚੱਚੇ ਕੰਨਾ ਚਾ, ਚੂਚਾ, ਚੱਚੇ ਦੁਲੈਂਕੜ ਚੂ, ਚੱਚੇ ਬਿਹਾਰੀ ਚੀ, ਚੂਚੀ, ਦੱਦੇ ਬਿਹਾਰੀ ਦੀ, ਦੀ, ਛੱਛੇ ਕੰਨਾ ਸ਼ਾ, ਮੰਮਾ ਤੱਤਾ ਸ਼ਾਮਤ, ਐੜੇ ਕੰਨਾ ਆ, ਈੜੀ ਬਿਹਾਰੀ ਈ, ਆਈ। ਚੂਚਾ ਚੂਚੀ ਦੀ ਸ਼ਾਮਤ ਆਈ। ਐੜੇ ਕੰਨਾ ਆ, ਲੱਲੇ ਦੁਲੈਂਕੜ ਲੂ, ਆਲੂ, ਪੱਪੇ ਦੁਲੈਂਕੜ ਪੂ, ਰਾਰੇ ਬਿਹਾਰੀ ਰੀ ਪੂਰੀ, ਖੱਖੇ ਕੰਨਾ ਖਾ, ਹਾਹਾ ਖਾ, ਆਲੂ ਪੂਰੀ ਖਾ। ਜੱਜੇ ਦੁਲੈਂਕੜ ਜੂ, ਠੱਠਾ ਨਾਣਾ ਜੂਠਣ, ਫੱਫੇ ਕੰਨਾ ਫਾ, ਲੱਲਾ ਤੱਤੇ ਦੁਲੈਂਕੜ ਤੂ ਫਾਲਤੂ, ਨੰਨੇ ਕੰਨਾ ਨਾ ਨਾ, ਰਾਰਾ ਖੱਖਾ ਰੱਖ, ਜੂਠਣ ਫਾਲਤੂ ਨਾ ਰੱਖ। ਸੂਰਜ ਨਿਕਲ ਆਇਆ, ਪੂਰਨ ਭੂਸ਼ਣ ਸੂਰਜ ਨਿਕਲ ਆਇਆ। ਊਠਣੀ ਗਊ ਚਰਦੀ ਆਈ। ਕੂਲੀ ਕੂਲੀ ਮੂਲੀ ਖਾਈ। ਚਾਕੂ ਨਾਲ ਕੱਟ ਕਰ ਖਾਈ। ਚੂਚਾ ਚੂਚੀ ਦੀ ਸ਼ਾਮਤ ਆਈ। ਆਲੂ ਪੂਰੀ ਖਾ, ਜੂਠਣ ਫਾਲਤੂ ਨਾ ਰੱਖ। ਸੋ ਬੱਚਿਓ, ਤੁਸੀਂ ਵੀ ਇਸੇ ਤਰ੍ਹਾਂ ਹੀ ਦੁਲੈਂਕੜ ਮਾਤਰਾ ਦੀ ਦੁਹਰਾਈ ਕਰਨੀ ਹੈ ਅਤੇ ਇਸ ਦੀ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ। ਕਾਫੀ ਵਿਊਜ਼ ਇਸ ਵੀਡੀਓ ਨੂੰ ਮਿਲਦੇ ਹਨ, ਬਟ ਕੋਈ ਵੀ ਲਾਈਕ ਨਹੀਂ ਕਰਦਾ, ਨਾ ਹੀ ਕੋਈ ਕਮੈਂਟ ਕਰਦਾ। ਪਲੀਜ਼ ਤੁਸੀਂ ਕਮੈਂਟ ਤੇ ਲਾਈਕ ਜ਼ਰੂਰ ਕਿਆ ਕਰੋ ਤੇ ਸ਼ੇਅਰ ਵੀ ਵੀਡੀਓ ਨੂੰ ਕਰ ਦਿਆ ਕਰੋ। ਇਸ ਨਾਲ ਸਾਨੂੰ ਹੋਰ ਵੀ ਮੋਟੀਵੇਸ਼ਨ ਮਿਲੇਗੀ ਤੇ ਅਸੀਂ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਤਿਆਰ ਕਰਾਂਗੇ। ਕਿਰਪਾ ਕਰਕੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।